ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth pigeons। ਤੇ ਜਿੱਦਾਂ ਕਿ ਜੀ ਆਪਾਂ ਦੇਸੀ ਕਬੂਤਰਾਂ ਦਾ ਤੇ ਸ਼ੌਂਕ ਕਰੀਦਾ ਹੀ ਕਰੀਦਾ ਵਾ, ਠੀਕ ਹੈ ਜੀ। ਤੇ ਆਹ ਨਾਲ ਸਾਡੇ ਜੀ ਮੰਨੇ ਉਸਤਾਦ ਜੀ ਹੋਣੀ, ਫੌਜੀ ਸਾਹਿਬ ਸਾਡੇ ਡਲ ਤੋਂ। ਤੇ ਅੱਜ ਇੱਥੇ ਤਿੰਨ ਕੱਪਾਂ ਦਾ ਜਿਹੜਾ ਇਨਾਮ ਵੰਡ ਸਮਾਰੋਹ ਵਾ, ਠੀਕ ਹੈ ਜੀ। ਤੇ ਨਾਲ ਸਾਡੇ ਜੀ ਮਾਝੇ ਦਾ ਇੱਕ ਬੜਾ ਨਾਮ ਕੀਤਾ ਜੀ ਸੋਨੀ ਉਸਤਾਦ ਜੀ ਹੋਣੀ ਸਰਹਾਲੀ ਵਾਲੇ, ਤੇ ਇਹਨਾਂ ਨਾਲ ਮਿਲਣ ਦੀ ਬੜੀ ਚਾਹ ਸੀ ਸਾਡੀ। ਤੇ ਅੱਜ ਪਹਿਲਾਂ ਤੇ ਮੰਨੇ ਭਾਈ ਤੁਹਾਡਾ ਧੰਨਵਾਦ ਕਿ ਤੁਹਾਡੇ ਜਰੀਏ ਅੱਜ ਆਪਾਂ ਸੋਨੀ ਉਸਤਾਦ ਜੀ ਨਾਲ ਮਿਲ ਸਕੇ ਹਾਂ ਇੱਥੇ। ਤੇ ਬਾਕੀ ਜੀ ਸੋਨੀ ਉਸਤਾਦ ਜੀ ਨਾਲ ਵੀ ਥੋੜ੍ਹੀ ਗੱਲਬਾਤ ਆਪਾਂ ਗੱਪਸ਼ਪ ਲਾਉਂਦੇ ਹਾਂ ਜੀ, ਕਿਉਂਕਿ ਨੀਵੀਂ ਵਾਲੇ ਕਬੂਤਰਾਂ ਦਾ ਜਿਹੜਾ ਵਾ ਇੱਕ ਬਹੁਤ ਵਧੀਆ ਸ਼ੌਂਕ ਕਰਦੇ ਆ, ਤੇ ਪਰਖ ਤੇ ਡਾਉਨ ਦੇ ਹਵਾਲੇ ਦੇ ਨਾਲ ਸਾਰੇ ਹੀ ਪਤਾ ਹੀ ਆ ਕਿ ਮਾਝੇ ਦੇ ਵਿੱਚ ਕਿੰਨਾ ਇੱਕ ਯਕਦਮ ਹੀ ਨਾਮ ਜਿਹੜਾ ਉੱਪਰ ਕੀਤਾ ਵਾ। ਤੇ ਸੋਨੀ ਭਾਜੀ, ਐਰਕੀ ਆਪਾਂ ਕਿੰਨੇ ਕੁ ਦੜੇ ਛੱਡ ਚੁੱਕੇ ਆ?
ਕਾਫੀ ਛੱਡੀਆਂ ਆਪਾਂ ਬਾਜ਼ੀਆਂ ਆਪਣੇ ਹੁਣ ਕਲੱਬ ਦੀਆਂ ਜ਼ਿਆਦੀਆਂ ਖੁੱਲੀਆਂ ਖੱਲੀਆਂ ਘੱਟ ਹੀ ਛੱਡੀਆਂ ਆਪਾਂ।
ਅੱਛਾ ਜੀ। ਅੱਛਾ, ਕਲੱਬ ਦੀਆਂ ਜ਼ਿਆਦੀਆਂ, ਠੀਕ ਹੈ ਜੀ।
ਹਾਂਜੀ, ਵਿੱਚੋਂ ਕਈਆਂ ਜਿੱਤੇ, ਕਈਆਂ ਜੋ ਐਂਡ 'ਚ ਕਬੂਤਰ ਚਲ ਗਏ ਉੱਤੋਂ ਚੰਗੇ ਭਲੇ।
ਇੱਕ ਤੁਹਾਡੇ ਮਿੱਤਰ ਹੈਗੇ ਆ ਜੀ ਸਰਦਾਰ ਰਣਜੀਤ ਸਿੰਘ ਜੀ ਫੌਜੀ ਸਾਹਿਬ ਹੋਣੀ।
ਹਾਂਜੀ, ਉਹ ਭਰਾ ਆਪਣਾ ਦੇ ਫੌਜੀ ਸਾਹਿਬ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਜੀ ਫੌਜੀ ਸਾਹਿਬ, ਉਸਤਾਦ ਜੀ, ਤੇ ਉਹਨਾਂ ਨਾਲ ਵੀ ਕਾਫੀ ਆਪਣਾ ਪਿਆਰ ਹੈ ਜੀ, ਤੁਹਾਡਾ ਜਿਗਰ ਉੱਥੇ ਹੁੰਦਾ ਰਹਿੰਦਾ।
ਇੱਕ ਇੱਕ ਇਹ ਆ ਭਰਾ ਆਪਣਾ ਤਰਨ ਤਾਰਨ ਰੂਪ, ਜਿਹਨਾਂ ਸੈਕਿੰਡ, ਹਾਂ, ਜਿਹੜੇ ਛੱਤ
ਇਹ ਜੀ ਰੂਪ ਵੀਰ ਜੀ ਆ ਤਰਨ ਤਾਰਨ ਤੋਂ।
ਦੂਜਾ ਨੰਬਰ ਆਪਣਾ ਪਿਆ ਵਾ ਐਸ ਵੇਲੇ, ਤੇ ਘਰ ਦੀ ਬਾਜੀ ਵੀ ਆਪਾਂ ਜਿੱਤੀ, ਉਹ 'ਚ ਵੀ ਦੂਜਾ ਨੰਬਰ ਪੈ ਗਿਆ, ਇੱਕ ਕਬੂਤਰ ਨਹੀਂ ਆਇਆ ਉੱਤੋਂ
ਦੂਜਾ ਨੰਬਰ ਪਿਆ। ਹਾਂਜੀ, ਇੱਕ ਉਹਦੇ 'ਚ ਵੀ ਦੂਜਾ ਨੰਬਰ ਪਿਆ।
ਠੀਕ ਹੈ ਜੀ।
ਹਾਂਜੀ,
ਤੇ ਉਸਤਾਦ ਜੀ, ਵੈਸੇ ਦੇਸੀ ਕਬੂਤਰਾਂ 'ਚ ਤੇ ਮਲਵਈਆਂ ਦੇ ਵਿੱਚ ਕੋਈ ਸਾਂਭ ਸੰਭਾਲ 'ਚ ਫਰਕ ਪੈਂਦਾ ਵਾ ਕਿ
ਸਾਂਭ ਦਾ ਫਰਕ ਪੈਂਦਾ
ਪੈਂਦਾ।
ਹੈਗਾ ਫਰਕ ਉਸਤਾਦ ਜੀ?
ਹੈ, ਬਹੁਤ ਫਰਕ ਹੈ ਜ਼ਮੀਨ ਅਸਮਾਨ ਦਾ।
ਜ਼ਿਆਦਾ ਟਫ ਗੇਮ ਇਹ ਨੀਵੀਂ ਵਾਲਿਆਂ ਦੀ ਆ ਕਿ ਦੇਸੀ ਕਬੂਤਰਾਂ ਦੀ ਆ?
ਨਹੀਂ, ਅਸਲ ਦੇ ਵਿੱਚ ਜਿਹੜੀ ਟਫ ਗੇਮ ਆ ਨਾ, ਜਿਹੜੇ ਘਰ ਦੀ ਬਾਜੀ ਜਿੱਤਣੀ ਨਾ, ਉਹ ਬੜੀ ਤਕਨੀਕ ਨਾਲ ਜਿੱਤੀ ਜਾਂਦੀ ਆ।
ਹਾਂਜੀ,
ਬਾਹਰ ਵਾਲੀ ਦਾ ਤੇ ਪਤਾ ਟੈਂਪਰੇਚਰ ਦੇ ਹਿਸਾਬ ਨਾਲ ਬਦਾਮ ਦੇ ਤੇ ਤੇ ਥੋੜਾ ਬਹੁਤਾ ਜਿਹਨੂੰ ਤੇ ਪਤਾ ਆ, ਤੇ ਜਿਹਨੂੰ ਘਰ ਦੀ ਬਾਜੀ ਦਾ ਪਤਾ, ਉਹਨੇ ਉਸ ਹਿਸਾਬ ਨਾਲ ਸਾਂਭਿਆ, ਤੇ ਉਹ ਗੇਮਾਂ ਦੋਵੇਂ ਟਫ ਹੀ ਆ।
ਪਤਾ, ਇਹ ਇਸ ਚੀਜ਼ ਦਾ ਤੇ ਨਾ ਸਾਨੂੰ ਇੰਨਾ ਕੁ ਫਖਰ ਹੈਗਾ ਨਾ ਇਸ ਚੀਜ਼ ਦਾ ਕਿ ਅਸੀਂ ਸੁਣੀਦਾ ਸੀ ਮਾਝੇ ਦੇ ਵਿੱਚ ਜਾਂ ਮਾਲਵੇ ਦੁਆਬੇ ਇੱਧਰ ਸੁਣੀਦਾ ਸੀ ਕਿ ਛਤੜੀ ਵਾਲੇ ਕਬੂਤਰ ਅੱਜ ਸ਼ਾਮ ਬੈਠੇ ਨਾ, ਬੜੇ ਨਾਮਵਰ ਨਾਮ ਹੈਗੇ ਆ, ਲੈਜੈਂਡ ਹਨਾ।
ਹਾਂਜੀ ਹਾਂਜੀ,
ਤੇ ਇੱਕ ਮਾਝੇ ਦੇ ਵਿੱਚ ਤੁਸੀਂ ਵੀ ਇੱਕ ਬੜਾ ਨਾਮ ਕੀਤਾ ਹੁਣ, ਠੀਕ ਆ।
ਚਲੋ ਮਹਾਰਾਜ
ਉਸ ਚੱਕਰ ਕਰਕੇ ਨਾ ਸਾਨੂੰ ਬੜਾ ਫਖਰ ਹੈਗਾ ਤੁਹਾਡੇ ਤੇ ਕਿ ਤੁਸੀਂ ਨੀਵੀਂ ਵਾਲੇ ਕਬੂਤਰਾਂ 'ਚ ਇੱਕ ਨਾਮ ਕੀਤਾ ਵਾ।
ਭਰਾਵਾਂ ਸਦਕਾ ਹੀ ਆ, ਕੱਲਿਆਂ ਕੋਈ ਵਾਧਾ ਕੋਈ ਵੀ ਨਹੀਂ ਵਾਧਾ ਹਨਾ ਹਨਾ।
ਬਿਲਕੁਲ ਜੀ, ਭਰਾਵਾਂ ਸਦਕੇ ਹੀ ਆ, ਇਹ ਤੇ ਗੱਲ ਹੈ ਬਿਲਕੁਲ।
ਕੱਲ ਕੱਲਾ ਤੇ ਤੁਹਾਨੂੰ ਪਤਾ ਹੀ ਆ, ਹਾਂ, ਰੁੱਖ ਵੀ ਨਹੀਂ ਚੰਗਾ ਵੱਡੀ ਜਿਹੜਾ ਪਤਾ ਕਰ ਲੂਗਾ, ਮਿਹਨਤ ਕਰ
ਕੱਲਾ ਤੇ ਰੁੱਖ ਵੀ ਮਾੜਾ ਹੁੰਦਾ, ਰੁੱਖ ਵੀ ਚੰਗਾ, ਬਿਲਕੁਲ ਬਿਲਕੁਲ। ਮਿਹਨਤ ਕਰ ਲਊਗਾ, ਯਾਨੀ ਕਿ ਪਰ ਫਰਕ ਹੈਗਾ ਵਾ ਘਰ ਵਾਲੀ ਬਾਈ ਦਾ ਤੇ ਬਾਹਰ ਵਾਲੀ ਦਾ,
ਬਹੁਤ ਤੇ ਘਰ ਦੀ ਬਾਜੀ ਜਿੱਤਣੀ ਬਾਹਰ ਵਾਲੀ ਨੂੰ ਵੀ ਔਖੀ ਆ।
ਔਖੀ ਆ।
ਹਾਂ, ਲੋ ਦੇ ਵਿੱਚ ਘਰੇ ਹਨਾ
ਤੁਹਾਡੇ ਹਿਸਾਬ ਨਾਲ ਜਿਹੜੀ ਬਾਹਰ ਦੜਾ ਛੱਡਣਾ ਉਹ ਘਰ ਵਾਲੀ ਬਾਜੀ ਨਾਲੋਂ ਸੌਖਾ ਵਾ?
ਕਿੱਦਾਂ ਵਾਲਾ
ਜਿੱਦਾਂ ਤੁਸੀਂ ਕਹਿੰਦੇ ਘਰ ਵਾਲੀ ਜਿੱਤਣੀ ਥੋੜ੍ਹੀ ਔਖੀ ਆ।
ਨਹੀਂ, ਘਰ ਦਾ ਪਤਾ ਕੀ ਗੱਲ ਆ, ਜੇ ਇਹਦੇ ਖਿਡਾਰੀ ਦੋਵੇਂ ਬੰਨੇ ਚੰਗੇ ਆ ਤੇ ਉਹ ਸੌ ਤਕਨੀਕ ਦੇ ਨਾਲ ਮਤਲਬ ਕਬੂਤਰ ਡਾਉਣਾ, ਕਿਤੇ ਭੁੱਖਾ ਨਾ ਬਹਿ ਜੇ, ਲਾਮ ਨੂੰ ਘੱਲਣਾ ਜਾਂ ਗਰਮੀ ਦੇ ਵਿੱਚ ਨਾ ਬਹਿ ਜੇ ਜ਼ਿਆਦਾ ਬਦਾਮਾਂ ਦਾ ਕਰਕੇ।
ਹਾਂਜੀ,
ਜਿਹੜੀ ਬਾਹਰ ਵਾਲਾ ਸਿਸਟਮ ਆ ਬਾਹਰ ਦੇ, ਚਲੋ ਹੁਣ ਆਪਾਂ ਸਾਰੇ ਜਿਹੜਾ ਛੱਡਣ ਲੱਗ ਪਿਆ ਉਹਨੂੰ ਤੇ ਊੜਾ ਆੜਾ ਸਾਰਾ ਹੀ ਆ ਜਾਂਦਾ ਹਨਾ।
ਪਤਾ ਵਾ। ਹੂੰ,
ਮਤਲਬ ਵੀ ਬਦਾਮਾਂ ਦੀ ਹੇਰ ਫੇਰ ਆ ਘਰ ਵਾਲੀਆਂ 'ਚ ਵੀ ਤੇ ਬਾਹਰ ਵਾਲੀਆਂ 'ਚ ਵੀ।
ਬਾਹਰ ਵਾਲੀਆਂ 'ਚ ਵੀ।
ਹਾਂ।
ਬਾਕੀ ਇਹ ਆ ਵੀ ਬਾਹਰ ਵਾਲੀਆਂ ਜੇ ਕੋਈ ਗੋਲੀ ਲਾਉਂਦਾ, ਕੋਈ ਨਹੀਂ ਲਾਉਂਦਾ, ਵੀ ਇਹ ਤਕਰੀਬਨ ਅਸੀਂ ਤੇ ਗੋਲੀ ਲਾਉਂਦੇ ਨਹੀਂ ਬਾਹਰ ਵਾਲੀਆਂ, ਠੀਕ ਨਹੀਂ?
ਬਿਲਕੁਲ ਬਿਲਕੁਲ,
ਘਰ ਵਾਲੀਆਂ ਨੂੰ ਤੇ ਗੋਲੀ ਲੱਗਣੀ ਲੱਗਣੀ।
ਲੱਗਣੀ ਲੱਗਣੀ
ਹਾਂ, ਕੋਈ ਭਸਮਾਂ ਦੀ ਬਣਾ ਕੇ ਲਾਉਂਦਾ, ਕੋਈ ਆਪਦਾ, ਹਾਂ, ਕੋਈ ਸਰੂ।
ਕਿਸੇ ਕਿਸਮ ਦੀ ਲਾਉਂਦਾ। ਪਰ ਜਿੱਦਾਂ ਦੜੇ ਛੱਡਦੇ ਆ ਸੋਨੀ ਸਾਹਿਬ ਜੀ, ਉਹਦੇ ਵਿੱਚ ਇਹ ਵੀ ਚੱਕਰ ਆ ਨਾ, ਜਿੱਦਾਂ ਹੁਣ ਘਰ ਵਾਲੀ ਜਿੱਦੇ ਆ ਚਾਰ ਦੀਵਾਰੀ ਦੇਤੀ ਜੀ, ਕਬੂਤਰ ਇੱਥੇ ਹੀ ਬਹਿਣਾ ਬਹਿਣਾ ਹਨਾ, ਤੇ ਬਾਹਰ ਵਾਲੀ ਜਿੱਥੇ ਸਿੱਧਾ ਪਿੰਡ ਦਾ ਹੀ ਹਿਸਾਬ ਹੈ, ਜਿੱਥੇ
ਹਾਂਜੀ ਹਾਂਜੀ। ਭੋਲੇ ਵੀਰ
ਇਹ ਵੀ
ਮਰਜ਼ੀ ਬਹਿ ਜੇ।
ਆ ਜਾ।
ਉਸਤਾਦ ਭੋਲਾ ਮਾਣੇਗੇ, ਮਸ਼ਹੂਰ ਖਿਡਾਰੀ।
ਇਹ ਭੋਲਾ ਵੀਰ ਮਾਣੇ।
ਬਿਲਕੁਲ ਜੀ, ਆ ਉਸਤਾਦ ਜੀ ਭੋਲਾ ਮਾਣਕੇ ਸਾਹਿਬ, ਇਹਨਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ ਜੀ। ਠੀਕ ਹੈ ਜੀ।
ਇਹ ਡੀਐਸਪੀ ਸਾਹਿਬ ਨੇ ਗੁਰਵਿੰਦਰ ਸਾਹਿਬ, ਉਹ ਉਹਨਾਂ ਦੇ ਗੁਰ ਭਾਈ ਹੈ ਇਹ ਵੀ।
ਹਾਂਜੀ ਹਾਂਜੀ। ਲਓ ਜੀ, ਇਹ ਸਾਡੇ ਬੜੇ ਮਾਣਯੋਗ ਸਤਿਕਾਰਯੋਗ ਸ਼ੀਨਾ ਗਰੁੱਪ ਤੋਂ, ਠੀਕ ਹੈ ਜੀ, ਸਰਦਾਰ ਗੁਰਵਿੰਦਰ ਸਿੰਘ ਜੀ, ਤੇ ਇਸ ਟਾਈਮ ਆਲ ਅੰਮ੍ਰਿਤਸਰ ਦਾ ਸਾਰਾ ਸ਼ੌਂਕ ਕਰਵਾ ਰਹੇ ਆ ਜੀ, ਤੇ ਉਹਨਾਂ ਦੇ ਗੁਰ ਭਾਈ ਆ ਜੀ, ਤੇ ਇਹਨਾਂ ਨਾਲ ਵੀ ਜਿਹੜੀ ਆਪਾਂ ਗੱਲਬਾਤ ਕਰਾਂਗੇ।
ਜਿਹੜੇ ਨਾਮ ਹੀ ਵੀਰ ਦੇ ਪਏ, ਉਹ ਇਹਨਾਂ ਲਈ ਪਏ ਆ, ਇਹਦੇ ਉਸਤਾਦ ਇਹ ਲਾਉਂਦੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆਪਣਾ ਸੋਨੀ ਉਸਤਾਦ ਜੀ ਵੀ ਚਲੋ ਨਵੇਂ ਖਿਡਾਰੀਆਂ ਵਾਸਤੇ ਕੋਈ ਮਾੜੀ ਜੀ ਅੱਜ ਇੱਥੇ ਟਿਪ ਸ਼ਿਪ ਸ਼ੇਅਰ ਕਰ ਦਿਓ ਵੀ ਕਬੂਤਰ ਦੇ ਸਾਂਭ ਦੇ ਹਵਾਲੇ ਤੋਂ, ਜਿੱਦਾਂ ਕਬੂਤਰ ਜ਼ੋਰ ਮਾਰ ਕੇ ਡਿੱਗ ਹੁੰਦਾ ਹਨਾ, ਕਈ ਅਣਜਾਣ ਬੰਦਿਆਂ ਕੋਲ ਨਹੀਂ ਸਾਂਭਿਆ ਜਾਂਦਾ, ਕੋਈ ਐਸੀ ਕੋਈ ਮਾੜੀ ਮੋਟੀ ਸ਼ੇਅਰ ਕਰ ਦਿਓ ਜਿਹਦੇ ਨਾਲ ਇੱਕ ਜਾਨਵਰ ਦੀ ਜਾਨ ਬਚ ਜੇ।
ਹਾਂਜੀ ਹਾਂਜੀ। ਇਹ ਪਤਾ ਕੀ ਗੱਲ ਆ, ਕਬੂਤਰ ਦੀ ਸਾਂਭ, ਜਿਹਦਾ ਕਬੂਤਰ ਹੈ ਨਾ, ਜ਼ਹਿਰ ਦਾ ਤੋੜ ਜ਼ਹਿਰ ਹੀ ਹੁੰਦਾ। ਜਿਹਨੇ ਆਪ ਸਾਂਭਿਆ ਉਹ ਸਾਂਭ ਸਕਦਾ, ਦੂਜੇ ਨੂੰ ਕੀ ਪਤਾ ਵੀ ਕੀ ਦਿੱਤਾ ਕੀ ਨਹੀਂ ਦਿੱਤਾ।
ਲਓ ਵੀਰ ਜੀ, ਆਹ ਵੇਖ ਲਓ, ਉਸਤਾਦ ਜੀ ਨੇ ਇੱਕ ਪਰਖ ਹੈਗੀ ਜੋ, ਤੇ ਬੰਦੇ ਨੂੰ ਪਤਾ ਹੁੰਦਾ ਕੀ ਦਿੱਤਾ, ਉਹੋ ਹੀ ਉਹਦਾ ਤੋੜ ਕਰ ਸਕਦਾ ਵਾ।
ਸਹੀ ਗੱਲ ਹੈ ਨਾ? ਹਾਂਜੀ
ਤੇ ਬਾਹਰ ਦਾ ਬੰਦਾ ਤੇ ਆਪਣੇ ਵੱਲੋਂ ਕੋਈ ਜਿੱਦਾਂ ਲਾ ਲਓ ਹਿਸਾਬ, ਕੋਈ ਸਾਦੇ ਪਾਣੀ 'ਤੇ ਵੀ ਸਾਂਭੀ ਜਾਂਦਾ ਵਾ ਹਨਾ, ਕੋਈ ਅਰਕ 'ਤੇ ਵੀ ਸਾਂਭ ਸੰਭਾਲ ਕਰੀ ਜਾਂਦਾ ਵਾ।
ਹਾਂਜੀ ਹਾਂਜੀ
ਠੀਕ ਹੈ ਜੀ, ਤੇ ਆਪੋ ਆਪਣੀ ਸਾਰੀ ਸਾਂਭ ਸੰਭਾਲ ਹੈਗੀ ਆ। ਪਰ ਅੱਜ ਪੱਟੀ ਵਾਲੇ ਵੀਰ ਵੀ ਖੁਸ਼ ਹੋ ਜਾਣ ਜਿਹੜੇ ਮਲਵਈਆਂ ਦੇ ਦੜੇ ਛੱਡਦੇ ਆ, ਕਿਉਂਕਿ ਇੱਕ ਨਾਮ ਆ ਜੀ ਇਹਨਾਂ ਦਾ। ਤੇ ਤੁਹਾਨੂੰ ਹੋਰ ਵੀ ਇੱਕ ਦੋ ਚੀਜ਼ਾਂ ਜਿਹੜੀਆਂ ਵਾ ਉਹ ਪੁੱਛ ਕੇ ਜਿਹੜੀਆਂ ਵਾ ਉਸਤਾਦ ਜੀ ਨਾਲ ਕੋ ਕੋਈ ਨਾ ਕੋਈ ਵਾਧਾ ਕਰਦੇ ਤੁਹਾਡੀ ਆਈ ਨੌਲੇਜ ਦੇ ਵਿੱਚ। ਇੱਕ ਸੋਨੀ ਬਾਈ ਸੁਣਿਆ ਵਾ, ਇਹ ਆਪਣੇ ਕੋਲ ਨਾ ਇੱਕ ਵੀਰ ਭਰਾ ਨੇ ਆਪਾਂ ਨੂੰ ਕਬੂਤਰ ਗਿਫਟ ਕੀਤਾ ਸੀ, ਕਾਲੀਆਂ ਅੱਖਾਂ ਦਾ ਵਾ, ਬਦਾਗ ਚਿੱਟਾ, ਠੀਕ ਹੈ ਜੀ।
ਹਾਂਜੀ ਹਾਂਜੀ
ਉਹ ਕਹਿੰਦੇ ਕਾਕੇ ਵਾਲੀ ਬਲੱਡ ਲਾਈਨ ਕੋਈ ਹੈ ਮਲਵਈਆਂ 'ਚ?
ਹਾਂਜੀ ਹੈਗੇ ਆ ਕਾਕੇ ਵਾਲੇ ਕਬੂਤਰ, ਸ਼ਾਹ ਕੇ ਡੱਬੇ, ਡੱਬੇ ਵੀ ਆ, ਡੱਬੇ ਵੀ ਆ।
ਸ਼ਾਹ ਅੱਖੇ ਡੱਬੇ ਵੀ ਆ, ਤੇ ਉਹਨਾਂ ਦੀ ਕੋਈ ਖਾਸ ਖਾਸੀਅਤ ਹੈਗੀ ਉਹਨਾਂ ਵਿੱਚ?
ਹਾਂਜੀ।
ਆਂਦੇ ਵੀ
ਖਾਸੀਅਤ ਚੰਗੇ ਗਰਮੀ ਨੂੰ ਕਬੂਤਰ ਚੰਗੇ ਆ ਉਹ, ਛੋਟੇ ਕੱਦ ਦੇ ਆ, ਹਾਈਟ ਥੋੜੀ ਛੋਟੀ ਆ।
ਚੰਗੇ ਗਰਮੀ 'ਚ। ਅੱਛਾ ਜੀ, ਹੋਰ ਕਿਸੇ ਰੰਗ 'ਚ ਵੀ ਆਉਂਦੇ ਆ?
ਹੈਂ?
ਹੋਰ ਕਿਸੇ ਕਲਰ 'ਚ ਵੀ ਆਉਂਦੇ, ਜਿੱਦਾਂ ਸੁਰਖੇ ਹਰੇ ਇਹਨਾਂ 'ਚ ਵੀ ਆਉਂਦੇ ਆ?
ਡੱਬੇ ਆ ਵਿੱਚੋਂ ਲਾਗੇ ਡੱਬ ਵੀ ਪਾਉਂਦੇ ਆ ਉਹ, ਫੁੱਲ ਰੱਤੇ ਡੱਬੇ, ਰੱਤੇ ਡੱਬਿਆਂ 'ਚ ਵੀ ਆਉਂਦੇ ਉਹ, ਪਰ ਜ਼ਿਆਦੇ ਕਾਲੇ ਡੱਬੇ ਦੇ ਸ਼ਾਹ ਕੇ ਕਬੂਤਰ ਮਸ਼ਹੂਰ ਆ।
ਅੱਛਾ ਜੀ, ਰੱਤੇ ਡੱਬਿਆਂ 'ਚ ਵੀ ਆਉਂਦੇ, ਉਹਨਾਂ 'ਚ ਆਉਂਦੇ ਆ। ਠੀਕ ਹੈ। ਲਓ ਜੀ, ਵੇਖ ਲਓ, ਜਿਹੜੇ ਭਰਾ ਨੇ ਸਾਨੂੰ ਗਿਫਟ ਕੀਤਾ ਸੀ ਬੱਚਾ, ਤੇ ਉਹ ਪਤਾ ਹੀ ਆ, ਤੇ ਉਹ ਜਿਹੜਾ ਵਾ ਸਾਡੇ ਕੋਲ ਆ, ਉਹ ਅਸੀਂ ਅੱਜ ਹੀ ਸੋਨੀ ਭਾਜੀ ਇਹਨਾਂ ਨੂੰ ਗਿਫਟ ਕਰ ਦੇਣਾ ਵਾ, ਸੋਨੀ ਭਾਈ ਨੂੰ ਦੇ ਦੇਣਾ ਵਾ। ਉਹ ਕਵਰ ਬਾਠ ਵੱਲੋਂ ਗਿਫਟ ਹੋਊਗਾ ਸੋਨੀ ਭਾਜੀ ਇਹਨਾਂ ਨੂੰ, ਠੀਕ ਹੈ ਜੀ, ਕਿਉਂਕਿ ਸਾਡੇ ਤੇ ਉਹ ਵੀਰ ਨੇ ਸਾਨੂੰ ਗਿਫਟ ਕੀਤਾ ਸੀ ਤੇ ਸਾਡੇ ਤੇ ਅੰਮ੍ਰਿਤਸਰ ਬੈਨ ਆ, ਤੇ ਉਹ ਅਸੀਂ ਚਾਹਾਂਗੇ ਕਿ ਸੋਨੀ ਭਾਜੀ ਹੁਣੀ ਉਸ ਕਬੂਤਰ ਨੂੰ ਸਾਂਭਣ, ਕਿਉਂਕਿ ਉਹ ਉਹਦੇ ਬਾਰੇ ਜਾਣਕਾਰੀ ਸੋਨੀ ਉਸਤਾਦ ਜੀ ਨਾਲ ਦੇ ਕੋਲ ਹੈਗੀ ਆ ਜ਼ਿਆਦੀ। ਹੁਣ ਉਹ ਪਤਾ ਨਹੀਂ ਕਬੂਤਰ ਚੰਗਾ ਵਾ ਕਿ ਮਾੜਾ ਵਾ, ਉਸਤਾਦ ਜੀ ਹੁਣੀ ਵੇਖ ਕੇ ਹੀ ਦੱਸਣਗੇ। ਜੀ ਆਪਾਂ ਇੱਧਰ ਵੀ ਗੱਲਬਾਤ ਕਰਾਂਗੇ, ਇੱਕ ਵਾਰੀ ਤਾਰਫ ਕਰਵਾ ਦਿਓ ਉਸਤਾਦ ਜੀ ਨਾਲ ਦਾ।
ਉਸਤਾਦ ਭੋਲਾ ਮਾਣੇਕੇ।
ਹਾਂਜੀ, ਉਸਤਾਦ ਭੋਲਾ ਮਾਣਕੇ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਕੀ ਹਾਲ ਚਾਲ ਜੀ? ਠੀਕ ਠਾਕ।
ਕਿਰਪਾ ਮਾਲਕ।
ਕਿੱਦਾਂ ਚੱਲ ਰਿਹਾ ਸਾਈ ਸ਼ੌਂਕ ਸ਼ਿਕਾਰ ਫਿਰ?
ਵਧੀਆ ਚੱਲਦਾ ਭਾਜੀ, ਬਹੁਤ ਵਧੀਆ।
ਵਧੀਆ ਚੱਲ ਰਿਹਾ। ਅੱਗੇ ਨਾ ਸਾਈ ਕਬੂਤਰਬਾਜੀ ਦੇ ਵਿੱਚ ਤੇਜ਼ੀ ਆਈ ਕਿ ਨਹੀਂ ਆਈ?
ਤੇਜ਼ੀ ਵੇਖੋ ਵੀਰ ਜੀ, ਤੇਜ਼ੀ ਦਾ ਸ਼ੌਂਕ ਬੜਾ ਜ਼ਿਆਦਾ ਵੱਧ ਗਿਆ ਅੱਗੇ ਨਾਲੋਂ, ਬੜਾ ਜ਼ਿਆਦਾ ਵੱਧ ਗਿਆ।
ਵੱਧ ਗਿਆ ਅੱਗੇ ਨਾਲੋਂ?
ਸ਼ੌਂਕ ਵਧਣ ਦਾ ਕਾਰਨ ਆ ਜਿਹੜਾ ਆਪਣੇ ਬੱਚੇ ਨੌਜਵਾਨ ਜਿਹਦੇ ਨਾਲ ਨਸ਼ਾ ਕਰਦੇ ਆ ਨਾ, ਤੇ ਪਹਿਲੋਂ ਇਦੋਂ ਕੋਈ ਪੰਜ ਸੱਤ ਸਾਲ ਦਸ ਸਾਲ ਪਹਿਲੋਂ ਕਬੂਤਰਾਂ ਵਾਲਿਆਂ ਨੂੰ ਮਾੜਾ ਗਿਣਿਆ ਜਾਂਦਾ ਹੈ।
ਬਿਲਕੁਲ ਬਿਲਕੁਲ
ਜਦੋਂ ਕੋਈ ਛੋਟੇ ਬੱਚੇ ਨੇ ਜਾਂ ਕਿਸੇ ਜਵਾਨ ਮੁੰਡੇ ਨੇ ਕਬੂਤਰ ਰੱਖਣੇ ਤੇ ਘਰ ਦੇ ਨਫ਼ਰਤ ਮਨਾਉਂਦੇ।
ਬਿਲਕੁਲ
ਹੁਣ ਜਦੋਂ ਕੋਈ ਬੱਚਾ ਸ਼ੌਂਕ ਕਰਦਾ ਨਾ, ਉਹਨੂੰ ਸ਼ੌਂਕ ਕਰਨ ਦੇ ਵੀ ਸਾਰਿਆਂ ਦੀ ਸੋਚ ਹੁੰਦੀ ਹੈ ਵੀ ਸਾਡਾ ਧੀ ਪੁੱਤ ਨਸ਼ੇ ਤੋਂ ਬਚਿਆ ਰਹੇ।
ਬਿਲਕੁਲ ਸਰ ਜੀ।
ਇਹ ਕਾਰਨ ਹੁਣ ਆਪਣਾ ਸ਼ੌਂਕ ਬੜਾ ਜ਼ਿਆਦਾ, ਜਿੱਥੇ ਜਿਹੜੇ ਪਿੰਡ ਦੇ ਵਿੱਚ ਇੱਕ ਦੋ ਖੁੱਡੇ ਸੀ ਉੱਥੇ ਨੌ ਨੌ ਦਸ ਦਸ ਹੋ ਗਏ ਆ, ਜਿੱਥੇ ਨੌ ਦਸ ਸੀ ਉੱਥੇ ਵੀਹ ਪੱਚੀ ਹੋ ਗਏ।
ਜ਼ਿਆਦਾ ਵੇਲੋ ਪਹਿਲਾਂ ਕੱਚੇ ਖੁੱਡੇ ਸੀ, ਹੁਣ ਜਾਲ ਪੈ ਗਏ ਹੋਏ ਵੱਡੇ ਵੱਡੇ।
ਬੜਾ ਵਧੀਆ ਸ਼ੌਂਕ ਹੈ ਜੀ ਸਾਰਿਆਂ ਦਾ।
ਤੇ ਇੱਕ ਸਾਜੀ ਨਾਲ ਥੋੜਾ ਜ਼ਿਕਰ ਕਰ ਦਿਓ ਕਿ ਤੁਹਾਡੀ ਜਿਹੜੀ ਪਾਰਟੀ ਆ ਉਹ ਕਿਹੜੀ ਹੈਗੀ ਆ, ਜਿੱਦਾਂ ਕਿ ਹੁਣੇ ਮੰਨੇ ਭਾਈ ਨੇ ਦੱਸਿਆ ਸੀ ਤੇ ਉਹ ਵੀਡੀਓ ਉਸਤਾਦ ਜੀ ਨਾਲ ਤੱਕ ਵੀ ਜਾਣੀ ਆ।
ਹਾਂਜੀ ਵੀ ਮੈਂ ਜਦੋਂ ਦਾ ਮੈਂ ਜੁੜਿਆ ਭਾਜੀ ਪਰਮਜੀਤ ਨਾਲ ਨਾ, ਤੇ ਸਾਡਾ ਉਹਨਾਂ ਨਾਲ ਭਰਾਵਾਂ ਵਾਲਾ ਪਿਆਰ ਆ।
ਹਾਂਜੀ, ਠੀਕ ਹੈ ਉਸਤਾਦ ਜੀ।
ਹਾਂਜੀ, ਤੇ ਜਿਹੜਾ ਮੇਰਾ ਉਸਤਾਦ ਸੀ ਉਹ ਮੇਰਾ ਮਾਮਾ ਸੀ ਫਿਰੋਜ਼ਪੁਰ ਤੋਂ, ਬਾਅਦ ਜਸਜੀਤ ਆਪਣਾ ਭਰਾ ਹੈ ਅੰਮ੍ਰਿਤਸਰ ਤੋਂ, ਸ਼ੀਨਾ ਗਰੁੱਪ ਦੇ ਮੈਂਬਰ ਆ ਸਰ।
ਅੱਛਾ ਜੀ। ਹਾਂਜੀ, ਗੁਰਵਿੰਦਰ ਭਾਜੀ।
ਹਾਂ, ਗੁਰਵਿੰਦਰ ਭਾਜੀ ਉਹਨਾਂ ਨਾਲ ਉਹਨਾਂ ਮੇਰੀ ਬਬਲੂ, ਅਸੀਂ ਬਬਲੂ ਕਹਿੰਦੇ ਉਹਦਾ ਨਾਂ ਜਸਜੀਤ ਆ ਸ਼ਹਿਰ ਤੋਂ।
ਅ ਠੀਕ ਹੈ,
ਉਹਨਾਂ ਮੇਰੀ ਪਰਮਜੀਤ ਭਾਜੀ ਇਹਨਾਂ ਨਾਲ ਕਰਾਈ ਸੀ ਗੱਲਬਾਤ ਵੀ ਜਿੱਦਾਂ ਉਹਨਾਂ ਦਾ ਭਰਾਵਾਂ ਵਾਲਾ ਪਿਆਰ ਸੀ। ਫਿਰ ਮੈਂ ਪਰਮਜੀਤ ਭਾਜੀ ਇਹਨਾਂ ਨਾਲ ਕਾਫੀ ਚਿਰ ਚਿਰ ਤੋਂ ਜੁੜਿਆ ਤੇ ਵਧੀਆ ਘਰਾਂ ਵਾਲੀਆਂ ਬਾਜ਼ੀਆਂ ਬਹੁਤ ਆਪਾਂ ਚੰਗੀਆਂ ਜਿੱਤਦੇ ਹਾਂ।
ਜੁੜੇ, ਠੀਕ ਹੈ ਜੀ, ਠੀਕ ਹੈ
ਹਾਂ, ਜਿਸ ਤਰ੍ਹਾਂ ਮੰਨ ਲਓ ਇੱਧਰ ਆਪਣੇ ਏਰੀਏ 'ਚ ਸਾਡੇ ਵੱਜੀਆਂ ਹੀ ਆ ਬਾਜ਼ੀਆਂ, ਤਕਰੀਬਨ ਸਾਰਿਆਂ ਭਰਾਵਾਂ ਨੂੰ ਹੀ ਪਤਾ, ਵਧੀਆ ਬਾਜ਼ੀਆਂ।
ਸਾਰਿਆਂ ਨੂੰ। ਬਿਲਕੁਲ ਜੀ। ਤੇ ਕਾਫੀ ਅੱਗੇ ਨਾਲੋਂ ਜਿੱਥੇ ਇੱਕ ਅੱਧਾ ਕੱਪ ਉੱਡਦਾ ਹੁੰਦਾ ਸੀ ਉਸਤਾਦ ਜੀ, ਹੁਣ ਤੇ ਕਾਫੀ ਉੱਡ ਰਹੇ ਹਨਾ ਇਲਾਕੇ ਵਾਈਸ ਵੀ।
ਕੱਪ ਭਾਜੀ ਮੇਰੇ ਹਿਸਾਬ ਦੇ ਨਾਲ ਪੰਜ ਸੱਤ ਤੇ ਦੇਸੀਆਂ ਦੇ ਉੱਡ ਗਏ ਆ ਤੇ ਨੌਵਾਂ ਦਸਵਾਂ ਕੱਪ ਮਲੋਈਆਂ ਦਾ ਉੱਡ ਗਿਆ।
ਹਾਂਜੀ,
ਅੱਜ ਫੇਰ ਉੱਡਣ ਡਈ ਆ ਵੀਹਾਂ ਖੁੱਡਿਆਂ ਦਾ।
ਅੱਜ ਫੇਰ ਵੀਹਾਂ ਖੁੱਡਿਆਂ ਦੇ।
ਉਹਦੇ ਵਿੱਚ ਵੀ ਆਪਾਂ ਕਬੂਤਰ ਡਾਏ, ਆਪਣਾ ਭਰਾ ਹੀ ਆ ਜਾਂ ਚੇਲਾ ਕਹਿ ਲਓ ਗੁਰਵਿੰਦਰ ਘਰਿਆਲੀ, ਉਹਦਾ ਹੁਣ ਕਬੂਤਰ ਬੈਠਾ ਇੱਕ ਵੱਜ ਕੇ ਕੁਛ ਮਿੰਟਾਂ ਦੇ।
ਹਾਂਜੀ, ਇੱਕ ਕੋਚ ਤੇ। ਠੀਕ ਹੈ ਜੀ,
ਹਾਂ, ਇੱਕ ਵੱਜ ਕੇ ਕੁਛ ਮਿੰਟਾਂ ਦੇ ਥੱਲਿਓਂ ਸਭ ਨੂੰ ਜਿੱਤ ਕੇ ਤੇ ਥੱਲਿਓਂ ਸਾਡਾ ਦੂਜਾ ਨੰਬਰ ਪੈਣ ਦਿਆ।
ਠੀਕ ਹੈ
ਬਰਨਾਲੇ ਤੋਂ ਸਾਡਾ ਭਰਾ ਪਿੱਪਲ, ਉਹਦੇ ਵਧੀਆ ਕਬੂਤਰ ਉਹਦੇ ਬਣੇ ਘੰਟੇ ਤੇਤੀ ਇਕੱਤੀ ਘੰਟੇ ਤੇ ਬਾਰਾਂ ਮਿੰਟ ਛਿਆਂ ਕਬੂਤਰਾਂ ਦੇ। ਸਾਡੇ ਬਣੇ ਆ ਜੀ ਪੰਜਾਂ ਛਿਆਂ ਪੰਜਾਂ ਕਬੂਤਰਾਂ ਦੇ ਇਕੱਤੀ ਘੰਟੇ ਤੇ ਨੌ ਮਿੰਟ, ਇੱਕ ਕਬੂਤਰ ਸਾਡੇ ਤੇ ਟਾਈਮ ਲੱਗਾ।
ਉਸਤਾਦ ਜੀ। ਜਿੱਦਾਂ ਘਰ ਵਾਲੀ ਬਾਜੀ ਆਪਾਂ ਅੱਜ ਕੱਲ੍ਹ ਪਹਿਲਾਂ ਤੇ ਹਿੱਟ ਹੁੰਦੀ ਸੀ, ਹੁਣ ਤੇ ਐਵਰੇਜ ਵਾਲੀਆਂ ਹੋ ਗਈਆਂ ਹਨਾ। ਤੁਹਾਡੇ ਹਿਸਾਬ ਨਾਲ ਕਬੂਤਰ ਪੂਰੇ ਕਰਨੇ ਲਾਜ਼ਮੀ ਆ ਕਿ ਹਿੱਟ ਮਾਰਨੀ ਲਾਜ਼ਮੀ ਆ?
ਨਹੀਂ ਜੀ, ਕਬੂਤਰ ਕਰਨੇ ਪੂਰੇ ਨੇ।
ਲਓ ਜੀ ਭਾਈ, ਜਿੱਦਾਂ ਅਕਸਰ ਗੱਲ ਕਰਦੇ ਹੁੰਦੇ ਅਸੀਂ ਆ, ਵੇਖ ਲਓ ਸੀਨੀਅਰ ਉਸਤਾਦ ਜੀ ਆ ਕਿ ਕਬੂਤਰ ਜੇ ਤੁਸੀਂ ਪੂਰੇ ਕਰ ਲੋਗੇ ਤਾਂ ਕਿਸੇ ਨਾ ਕਿਸੇ ਖਾਤੇ 'ਚ ਆ ਜਾਓਗੇ। ਠੀਕ ਹੈ ਜੀ। ਤੇ ਬਾਕੀ ਮੰਨੇ ਭਾਈ ਨੇ ਵੀ ਐਰਕੀ ਕਬੂਤਰ ਸਾਰੇ ਪੂਰੇ ਹੀ ਕੀਤੇ ਆ। ਮੰਨੇ ਭਾਈ ਕੋ ਭੁਰਿਆ ਤਾਂ ਨਹੀਂ ਕਬੂਤਰ ਤੁਹਾਡਾ?
ਭੁਰ ਗਏ ਬਾਜ਼ੀਆਂ ਦੇ ਵਿੱਚ ਦੋ, ਇੱਕ ਦੋ ਬਾਜ਼ੀਆਂ ਦੇ ਵਿੱਚ ਭੁਰੇ।
ਇੱਕ ਦੋ ਭੁਰੇ ਆ।
ਹਾਂਜੀ,
ਮਤਲਬ ਜਿੱਦਾਂ ਕੋਈ ਤਿੰਨ ਚਾਰ ਇਦਾਂ ਤਾਂ ਨਹੀਂ, ਇੱਕ ਅੱਧਾ?
ਨਹੀਂ ਨਹੀਂ, ਦੋ, ਇੱਕ ਦਿਨ ਮੌਸਮ ਖਰਾਬ ਦੀ ਵਜ੍ਹਾ ਨਾਲ ਦੋ ਚਲੇ ਗਏ। ਇਹਦੇ ਚ ਕਿਸਮਤ ਦੀਆਂ ਗੱਲਾਂ ਵੀ ਹੁੰਦੀਆਂ। ਬੁਲਟ ਵਾਲੀ ਬਾਜੀ 'ਚ ਦੋ ਢਾਈ ਵਜੇ ਕਬੂਤਰੀ ਆਈ ਸਾਡੀ ਵਿੱਚ ਬਹਿਣ, ਦੋ ਟਾਵਰ ਰਹਿ ਗਈ, ਉੱਥੋਂ ਫੇਰ ਮੋੜਾ ਮਾਰ ਕੇ ਚਲੇ ਗਈ, ਉਹ ਕਬੂਤਰੀ ਆਈ ਨਹੀਂ।
ਹਾਂਜੀ ਹਾਂਜੀ, ਵੇਖ ਲਓ, ਉਹ ਬਿਲਕੁਲ ਦੋ ਟਾਵਰ ਆ ਕੇ ਚਲ ਗਈ।
ਸਾਰੇ ਬੰਦੇ ਬੈਠੇ ਢਾਈ ਵਜੇ ਬਹਿਣ ਦੇ ਗੱਲ ਕਰਦੇ ਆ ਮੇਰੇ ਨਾਲ ਵੀਰ, ਮੈਂ
ਢਾਈ ਵਜੇ ਦਾ ਟਾਈਮ, ਆਪਾਂ ਦੋਵੇਂ ਗੱਲ ਕਰਦੇ ਆ।
ਹਾਂਜੀ,
ਕਿਹਾ ਆ ਗਈ ਕਬੂਤਰੀ ਸਾਹਮਣੇ, ਦੋ ਬਹਿ ਗਏ, ਇੱਕ ਚਾਲੀ ਦੋ ਟਾਵਰ ਰਹਿ ਗਈ।
ਮੈਂ ਵੀ ਇੱਧਰ ਗੱਲ ਕਰਦੇ ਆ ਉਦੋਂ ਕਹਿੰਦਾ ਆਹੀ ਦੋ ਕੁ ਟਾਵਰ ਨੀਵੀਂ, ਫੇਰ ਚੜਾਈ ਮਾਰੀ, ਬਾਅਦ ਚ ਕਹਿੰਦੇ ਟਾਈਮ ਲੱਗ ਗਿਆ।
ਮੈਂ ਕਿਹਾ ਢਾਈ ਮਾਰੀ ਆਈ।
ਵੇਖ ਲਓ, ਮੁਕੱਦਰ ਹੁੰਦੇ ਇਹ ਵੀ ਹੈਂ। ਇੱਕ ਸੱਚ ਹੋਰ ਆਪਾਂ ਮੰਨੇ ਭਾਈ ਤੁਹਾਡੇ ਨਾਲ ਥੋੜੀ ਗੱਲ ਕਰਨੀ ਆ।